ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ETT session 2021-23 ਦੇ ਲਈ ਐਗਜ਼ਾਮ ਫਾਰਮ ਭਰਨੇ ਕਦੋਂ ਸ਼ੁਰੂ ਹੋਣਗੇ। ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ, ਅਸੀਂ ਸਾਡੇ ਚੈਨਲ ਦੇ ਉੱਪਰ ਇੰਗਲਿਸ਼ ਦੀਆਂ ਕਲਾਸਾਂ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਇੰਗਲਿਸ਼ ਸਭ ਤੋਂ ਔਖਾ ਸਬਜੈਕਟ ਮੰਨਿਆ ਜਾਂਦਾ ਹੈ ETT ਵਾਲੇ ਲਈ, ਕਿਉਂਕਿ ਲਗਭਗ ਸਾਰੇ ਪੰਜਾਬ ਬੋਰਡ ਤੋਂ ਹੁੰਦੇ ਆ ਤੇ ਸਾਡੀ ਪੰਜਾਬ ਬੋਰਡ ਵਾਲੇ, ਮੈਂ ਖੁਦ ਹੀ ਪੰਜਾਬ ਬੋਰਡ ਤੋਂ ਸੀਗਾ, ਸਾਡੀ ਇੰਗਲਿਸ਼ ਥੋੜ੍ਹੀ ਕਮਜ਼ੋਰ ਹੁੰਦੀ ਆ, ਠੀਕ ਹੈ। ਸਾਰਿਆਂ ਦੀ ਨਹੀਂ ਹੁੰਦੀ, ਕੁਝ ਮੇਰੇ ਵਰਗਿਆਂ ਦੀ ਇੰਗਲਿਸ਼ ਕਮਜ਼ੋਰ ਹੁੰਦੀ ਹੈ। ਇੰਗਲਿਸ਼ ਤੋਂ ਬਾਹਲਾ ਡਰ ਲੱਗਦਾ ਅਤੇ ਇੰਗਲਿਸ਼ ਵਿੱਚ ਸਭ ਤੋਂ ਜ਼ਿਆਦਾ ਰੀਅਪੀਅਰ ਆਉਂਦੀਆਂ। ਪਿਛਲੇ ਸਾਲ ਵੀ ਜੋ ਰੀਅਪੀਅਰ ਆਈਆਂ, ਇੰਗਲਿਸ਼ ਦੇ ਵਿੱਚ ਹੀ ਆਉਂਦੀਆਂ। ਓਕੇ, ਸੋ ਇੰਗਲਿਸ਼ ਦੀਆਂ ਕਲਾਸਾਂ ਸ਼ੁਰੂ ਕਰਨ ਜਾ ਰਹੇ ਹਾਂ। 20 ਕਲਾਸਾਂ ਲਗਾਵਾਂਗੇ, ਜਿਹਦੇ ਵਿੱਚ ਕੀ ਆ ਸਾਰੇ ਪੁਰਾਣੇ ਪੇਪਰ ਤੇ ਇੰਪੋਰਟੈਂਟ ਕੁਐਸਚਨ ਡਿਸਕਸ ਕਰਾਂਗੇ। ਸਾਰਾ ਸਿਲੇਬਸ ਪਹਿਲਾਂ ਹੀ ਕਰਵਾਇਆ ਜਾ ਚੁੱਕਿਆ ਇੰਗਲਿਸ਼ ਦਾ। ਇੰਗਲਿਸ਼ ਤੋਂ ਬਿਨਾਂ ਪੰਜ ਹੋਰ ਸਬਜੈਕਟ ਕਵਰ ਕਰਵਾਏ ਜਾ ਚੁੱਕੇ ਆ, ਜਿਹੜੇ ਸਾਡੀ ਐਪ ਦੇ ਉੱਪਰ ਅਵੇਲੇਬਲ ਹੈ, ਤੇ ਇਹਨਾਂ ਦਾ ਪ੍ਰਾਈਸ ਸਿਰਫ 350 ਰੁਪਏ ਆ। ਇਹ ਆਫਰ ਸਿਰਫ ਅੱਜ ਵਾਸਤੇ ਆ, ਕਿਉਂਕਿ ਜਿਵੇਂ ਜਿਵੇਂ ਪੇਪਰ ਨੇੜੇ ਆਉਣਗੇ, ਪ੍ਰਾਈਸ ਕੀ ਆ ਵਧੇਗਾ। ਸੋ 350 ਰੁਪਏ ਸਿਰਫ ਪ੍ਰਾਈਸ ਹੈ, ਜਿਹਦੇ ਵਿੱਚ ਤੁਹਾਨੂੰ 6 ਸਬਜੈਕਟ ਦੇ ਨੋਟਸ, ਉਸ ਤੋਂ ਬਿਨਾਂ ਕੀ ਹੈ ਵੀਡੀਓਜ਼ ਤੇ ਉਸ ਤੋਂ ਬਿਨਾਂ ਇੰਪੋਰਟੈਂਟ ਕੁਐਸਚਨ ਮਿਲਣਗੇ। ਕਿਉਂਕਿ ਜਦੋਂ ਆਪਾਂ ਸੁਣਦੇ ਆ ਨਾ, ਸੁਣ ਕੇ ਗੱਲ ਜਲਦੀ ਯਾਦ ਰਹਿੰਦੀ ਹੈ। ਜਦੋਂ ਤੁਸੀਂ ਲੈਕਚਰ ਸੁਣੋਗੇ, ਵੀਡੀਓ ਸੁਣੋਗੇ ਉਸ ਚੀਜ਼ ਦੀਆਂ, ਤਾਂ ਤੁਹਾਨੂੰ ਜਲਦੀ ਯਾਦ ਰਹਿਣਗੇ, ਪੇਪਰ ਦੇ ਵਿੱਚ ਬਹੁਤ ਬੈਨੀਫਿਟ ਮਿਲੇਗਾ। ਸੋ ਹੁਣ ਆਪਾਂ ਕੰਮ ਦੀ ਗੱਲ ਤੇ ਆਉਂਦੇ ਆ, ਐਗਜ਼ਾਮ ਫਾਰਮ ਭਰਨੇ ਕਦੋਂ ਸ਼ੁਰੂ ਹੋਣਗੇ? ਤਾਂ ਅੱਜ ਹੀ ਪਤਾ ਕੀਤਾ, ਐਗਜ਼ਾਮ ਫਾਰਮ ਇਸ ਹਫਤੇ, ਮਤਲਬ ਜਿਹੜਾ ਕੱਲ੍ਹ ਤੋਂ ਸ਼ੁਰੂ ਹੋ ਰਿਹਾ ਸੋਮਵਾਰ, ਇਸ ਹਫਤੇ ਤੋਂ ਕੀ ਐਗਜ਼ਾਮ ਫਾਰਮ ਭਰਨੇ ਸ਼ੁਰੂ ਹੋ ਜਾਣਗੇ। ਤੁਹਾਨੂੰ ਕਾਲਜਾਂ ਵੱਲੋਂ ਲਗਭਗ ਸਾਰਿਆਂ ਨੂੰ ਫੋਨ ਆ ਜਾਏਗਾ ਵੀ ਤੁਹਾਡੇ ਕੀ ਡਾਕੂਮੈਂਟ ਜਮ੍ਹਾਂ ਕਰਵਾਓ, ਤੁਹਾਡੇ ਐਗਜ਼ਾਮ ਫਾਰਮ ਭਰਨੇ ਆ। ਜਿਨ੍ਹਾਂ ਦੀ ਫੀਸ ਪੈਂਡਿੰਗ ਆ, ਉਹਨਾਂ ਨੂੰ ਫੋਨ ਆਉਣੇ ਸ਼ੁਰੂ ਹੋ ਜਾਣਗੇ ਵੀ ਆਪਣੀ ਫੀਸ ਭਰੋ ਅਤੇ ਤੁਹਾਡੇ ਕੀ ਐਗਜ਼ਾਮ ਫਾਰਮ ਭਰਨੇ ਆ, ਕਿਉਂਕਿ ਐਗਜ਼ਾਮ ਫਾਰਮ ਭਰਨ ਤੋਂ 20 ਦਿਨਾਂ ਦੇ ਵਿੱਚ ਵਿੱਚ ਕੀ ਡੇਟ ਸ਼ੀਟ ਆ ਜਾਊਗੀ, ਰੋਲ ਨੰਬਰ ਆ ਜਾਣਗੇ। ਉਸ ਤੋਂ ਬਾਅਦ ਕੀ ਜੂਨ ਦੇ ਲਾਸਟ ਵੀਕ ਦੇ ਵਿੱਚ ਐਗਜ਼ਾਮ ਸ਼ੁਰੂ ਹੋਣਗੇ, ਕਿਉਂਕਿ ਜਿਵੇਂ SCERT ਨੇ ਇੱਕ ਨੋਟਿਸ ਪਾਇਆ ਸੀਗਾ, ਜਿਹਦੇ ਵਿੱਚ ਉਹਨਾਂ ਕਿਹਾ ਸੀਗਾ ਵੀ ਜੂਨ ਦੇ ਐਂਡ ਤੇ ਜੁਲਾਈ ਦੇ ਵਿੱਚ ਤੁਹਾਡੇ ਕੀ ਐਗਜ਼ਾਮ ਸ਼ੁਰੂ ਹੋਣਗੇ। ਤਾਂ ਹੁਣ ਆਪਣੇ ਵੋਟਾਂ ਖਤਮ ਹੋ ਚੁੱਕੀਆਂ ਪੰਜਾਬ ਦੇ ਵਿੱਚੋਂ, ਸਾਰੇ ਟੀਚਰ ਫ੍ਰੀ ਹੋ ਚੁੱਕੇ ਆ। ਹੁਣ ਡਿਊਟੀਆਂ ਲੱਗਣਗੀਆਂ ਐਗਜ਼ਾਮ ਫਾਰਮ ਭਰਨ 'ਤੇ ਅਤੇ ਉਸ ਤੋਂ ਬਾਅਦ ਕੀ ਹੈ ਪੇਪਰਾਂ ਦੇ ਵਿੱਚ ਡਿਊਟੀ ਲੱਗੇਗੀ। ਤਾਂ ਲਗਭਗ 15 ਜੁਲਾਈ ਤੋਂ ਪਹਿਲਾਂ ਪਹਿਲਾਂ ਤੁਹਾਡੇ ਐਗਜ਼ਾਮ ਖਤਮ ਹੋ ਜਾਣਗੇ। ਉਸ ਤੋਂ 2 ਮੰਥ ਦੇ ਬਾਅਦ ਤੁਹਾਡਾ ਕੀ ਰਿਜ਼ਲਟ ਆ ਜਾਏਗਾ। ਓਕੇ, ਸੋ ਐਗਜ਼ਾਮ ਫਾਰਮ ਲਈ ਤੁਹਾਨੂੰ ਫੋਨ ਆਉਣੇ ਸ਼ੁਰੂ ਹੋ ਜਾਣਗੇ, ਹੋ ਸਕਦਾ ਕੱਲ੍ਹ ਨੂੰ ਹੀ ਆ ਜਾਣ ਜਾਂ ਇਸ ਹਫਤੇ ਦੇ ਵਿੱਚ ਵੀ ਲਗਭਗ ਸਾਰਿਆਂ ਨੂੰ ਫੋਨ ਆਉਣੇ ਸ਼ੁਰੂ ਹੋ ਜਾਣਗੇ। ਪਿਛਲੀ ਵਾਰ 2022-24 ਲਈ ਵੀ ਇੱਦਾਂ ਹੀ ਹੋਇਆ ਸੀਗਾ, ਐਗਜ਼ਾਮ ਫਾਰਮ ਦੇ 20 ਦਿਨਾਂ ਦੇ ਵਿੱਚ ਵਿੱਚ ਪੇਪਰ ਸ਼ੁਰੂ ਹੋ ਗਏ ਸੀ। ਓਕੇ, ਤਾਂ ਤੁਹਾਡੀ ਵੀ ਉਮੀਦ ਹੈ ਵੀ ਇਸ ਹਫਤੇ ਦੇ ਵਿੱਚ ਐਗਜ਼ਾਮ ਫਾਰਮ ਭਰਨੇ ਸ਼ੁਰੂ ਹੋ ਜਾਣਗੇ ਅਤੇ ਉਸ ਤੋਂ ਬਾਅਦ ਤੁਹਾਡੇ ਕੀ ਐਗਜ਼ਾਮ ਸ਼ੁਰੂ ਹੋ ਜਾਣਗੇ। ਸੋ ਆਪਦੀ ਤਿਆਰੀ ਖਿੱਚ ਕੇ ਰੱਖੋ, ਕਿਉਂਕਿ ਸੈਕਿੰਡ ਈਅਰ ਦੇ ਵਿੱਚ ਜੇ ਰੀਅਪੀਅਰ ਆਉਂਦੀ ਹੈ ਤਾਂ ਓਕੇ ਤੁਹਾਨੂੰ ਬਹੁਤ ਜ਼ਿਆਦਾ ਝਟਕਾ ਲੱਗੇਗਾ ਫਿਰ PS TET ਵਗੈਰਾ ਜਾਂ ETT cadre, ਕਿਉਂਕਿ ਅਗਲੇ ਸਾਲ ਲਗਭਗ ਪੋਸਟਾਂ ਵੀ ਆ ਸਕਦੀਆਂ। ਓਕੇ, ਕਿਉਂਕਿ ਕਾਫੀ ਪੋਸਟਾਂ ਹਜੇ ਵੀ ਖਾਲੀ ਪਈਆਂ। ਜੇ 5994 ਭਰਨਗੇ, ਉਸ ਤੋਂ ਬਾਅਦ ਵੀ ਪੋਸਟਾਂ ਖਾਲੀ ਪਈਆਂ ਬਹੁਤ ਸਾਰੀਆਂ, ਠੀਕ ਹੈ। ਤੁਹਾਨੂੰ ਸਕੂਲਾਂ ਦਾ ਹਾਲ ਪਤਾ ਹੀ ਹੈ, ਬਾਕੀ ਚੰਗੀ ਤਰ੍ਹਾਂ ਜਾਣਕਾਰ ਹੋ ਤੁਸੀਂ, TP ਵਗੈਰਾ ਲਗਾਈ ਹੈ, ਠੀਕ ਹੈ। ਸੋ ਸੈਕਿੰਡ ਈਅਰ ਨੂੰ ਕਲੀਅਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸੈਕਿੰਡ ਈਅਰ ਤੋਂ ਬਾਅਦ ਕੀ ਤੁਹਾਡਾ PS TET ਅਤੇ ETT cadre ਸਾਰਾ ਕੁਛ ਹੋਣਾ। ਓਕੇ, ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। Thank you very much.